ਨਸ਼ਿਆਂ ਦੇ ਵਿੱਚ ਨੌਜਵਾਨ ਰੁੜੇ ਜਾ ਰਹੇ ਹੈ। ਜਵਾਨੀ ਨੂੰ ਰੂੜੀਆਂ ਤੇ ਰੁਲਦੀ ਵੇਖ ਕੇ ਕਵੀ ਨੇ ਜਿਵੇਂ ਸਮਝਾਉਣਾ ਕੀਤਾ ਹੈ, ਆਓ ਸੁਣੀਏ। ਜੀਵਨ ਦਾ ਅਸਲੀ ਨਿਸ਼ਾਨਾ ਭੁੱਲ ਗਿਆ, ਕੀਤੀ ਨਾ ਵਿਚਾਰ ਤੂੰ। ਨਸ਼ਿਆਂ ਚ ਲੱਗ ਕੇ ਗਵਾਤੀ ਜ਼ਿੰਦਗੀ, ਕੌਡੀਆਂ ਦੇ ਭਾਰ ਤੂੰ। ਹੋ ਜੀਵਨ ਦਾ ਅਸਲੀ ਨਿਸ਼ਾਨਾ ਭੁੱਲ ਗਿਆ, ਕੀਤੀ ਨਾ ਵਿਚਾਰ ਤੂੰ। ਨਸ਼ਿਆਂ ਚ ਲੱਗ ਕੇ ਗਵਾਤੀ ਜ਼ਿੰਦਗੀ, ਕੌਡੀਆਂ ਦੇ ਭਾਰ ਤੂੰ। ਨਸ਼ਿਆਂ ਚੋਂ ਕੀਹਨੇ ਛੱਤੀਆਂ ਅਟਾਰੀਆਂ, ਦੱਸ ਖਾਂ ਵਿਚਾਰ ਕੇ। ਮਾਨਸ ਜਨਮ ਹੀਰਾ ਅਨਮੋਲ ਹੈ, ਰੱਖ ਲੈ ਸਵਾਰ ਕੇ। ਮਾਨਸ ਜਨਮ ਹੀਰਾ ਅਨਮੋਲ ਹੈ, ਰੱਖ ਲੈ ਸਵਾਰ ਕੇ।